ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਵਾਲੀ ਜੋ ਵੀਡੀਓ ਸੌਫਟ ਕਾਟਨ ਦਾ ਕੱਪੜਾ, ਗਰਮੀ ਦੇ ਕਾਰਨ ਕਾਟਨ ਦਾ ਸਟੱਫ ਹੀ ਚੱਲ ਰਿਹਾ, ਠੀਕ ਹੈ ਜੀ। ਆ ਲਓ ਜੀ, ਇਹਨਾਂ ਕੋਲ ਆਪਣੇ ਕੋਲ ਆਹ ਕੱਪੜਾ ਗਾ, ਸੌਫਟ ਕਾਟਨ ਦਾ ਕੱਪੜਾ ਗਾ ਇਹ, ਠੀਕ ਹੈ ਜੀ। ਵਾਸ਼ ਕੀਤਾ ਹੋਇਆ, ਝਰਖੀ ਵਗੈਰਾ ਆਪਾਂ ਪਹਿਲਾਂ ਚੈੱਕ ਕਰ ਲਈ ਇਹਦੀ। ਤਾਂ ਹੁਣ ਇਹਨਾਂ ਦਾ ਮੈਂ ਜੋ ਨਾਪ ਆ ਤੁਹਾਨੂੰ ਉਹ ਮੈਂਸ਼ਨ ਕਰ ਦਿੰਦੀ ਆ ਵੀ ਕੀ ਨਾਪ ਆਗਾ, ਠੀਕ ਹੈ ਜੀ। ਇਹਨਾਂ ਦਾ ਜੋ ਨਾਪ ਹੈਗਾ ਜੀ, ਹਾਂਜੀ, ਇਹਨਾਂ ਦਾ ਨਾਪ ਹੈਗਾ ਜੀ 39 ਇੰਚ, 40 ਇੰਚ ਕਮੀਜ਼ ਦੀ ਲੰਬਾਈ ਹੈ ਜੀ ਤੇ ਛਾਤੀ ਇਹਨਾਂ ਦੀ 19 ਇੰਚ ਤਿਆਰ ਹੈ ਜੀ ਤੇ ਕਮਰ ਇਹਨਾਂ ਦੀ 17.5 ਗੀ ਤੇ ਹਿਪ ਇਹਨਾਂ ਦੀ 21 ਇੰਚ ਆ, ਠੀਕ ਹੈ ਜੀ। ਵੀ ਵੀਡੀਓ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ। ਅੱਜ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੋ ਇਹਨਾਂ ਦੀ ਕਮੀਜ਼ ਆ ਗਈ। ਆ ਲਓ ਜੀ, ਘੇਰੇ ਲੋਟ ਕੱਪੜਾ ਨਹੀਂ ਉਤਰਨਾ ਜੀ, ਡਬਲ ਫੋਲਡਿੰਗ ਕਰਕੇ ਹੀ ਕੱਪੜਾ ਉਤਰੂਗਾ। ਤਾਂ ਉਸੇ ਤਰ੍ਹਾਂ ਆਪਾਂ ਕੱਪੜਾ ਉਤਾਰ ਲਵਾਂਗੇ, ਠੀਕ ਹੈ ਜੀ। ਆ ਲਓ ਜੀ, ਇਹਨਾਂ ਦੀ ਲੰਬਾਈ ਉਤਾਰਾਂਗੇ ਆਪਾਂ। ਪ੍ਰਿੰਟਡ ਸੂਟ ਆ ਜੀ, ਬੇਲਾਂ ਦਾ ਉਹ ਹੈਗਾ। ਤੇ ਇੱਕ ਸਭ ਤੋਂ ਪਹਿਲਾਂ ਸੂਟ ਦੇ ਵਿੱਚ ਫਲਾਵਰਸ ਪੇਂਟ ਵਗੈਰਾ ਚੈੱਕ ਕਰ ਲਿਆ ਕਰੋ ਕਿ ਉੱਪਰ ਨੀਚੇ ਨੂੰ ਜਾ ਰਹੇ ਆ ਕਿ ਇੱਕ ਸਾਈਡ ਨੂੰ ਜਾ ਰਹੇ ਆ, ਤਾਂ ਫਿਰ ਉਸ ਹਿਸਾਬ ਨਾਲ ਹਿਸਾਬ ਲਿਆ ਜਾਂਦਾ। 40 ਇੰਚ ਤਿਆਰ ਹੈ ਜੀ, 43 ਇੰਚ ਦੀ ਕਟਾਈ ਕੀਤੀ ਜਾਊਗੀ, 3 ਇੰਚ ਤਰਪਾਈ ਦਾ ਮਾਰਜਨ ਰੱਖਦੇ ਹੋਏ। ਮਾਰਕਿੰਗ ਕਰ ਲਈ ਜੀ, ਮਾਰਕਿੰਗ ਕਰਕੇ ਉਸੇ ਮਾਰਕਿੰਗ ਦੇ ਉੱਪਰ ਇਸ ਤਰ੍ਹਾਂ ਫੋਲਡਿੰਗ ਕਰ ਲੈਣਾ, ਠੀਕ ਹੈ ਜੀ, ਇਸੇ ਤਰ੍ਹਾਂ। ਹਾਂਜੀ, ਆ ਫੋਲਡਿੰਗ ਕਰ ਲਈ ਆਪਾਂ। ਦੇਖੋ ਜੀ, ਇਹ 'ਚ ਬੇਲਾਂ ਉੱਪਰ ਨੂੰ ਜਾ ਰਹੀਆਂ, ਪੈਨਲ ਬਣੇ ਹੋਏ ਆ, ਪ੍ਰਿੰਟਡ ਆ ਜੀ, ਕਢਾਈ ਵਗੈਰਾ ਨਹੀਂ ਗੀ, ਪ੍ਰਿੰਟਡ ਦੇ ਬੇਲਸ ਬਣੀਆਂ ਹੋਈਆਂ ਗਾ, ਪ੍ਰਿੰਟਡ ਡਿਜ਼ਾਈਨਿੰਗ ਹੀ ਇਹੋ ਜਿਹੀ ਆ ਕਾਟਨ ਦੀ। ਆ ਲਓ ਜੀ, ਕੰਨੀ ਵਗੈਰਾ ਲਾਹ ਦਿਆ ਕਰੋ। ਤੁਹਾਨੂੰ ਮੈਂ ਪਹਿਲਾਂ ਹਰੇਕ ਵੀਡੀਓ ਦੇ ਵਿੱਚ ਦੱਸ ਦਿੰਦੀ ਹੁੰਦੀ ਇਹ ਗੱਲ, ਕਿਸੇ ਵੀ ਚੀਜ਼ ਦੇ ਵਿੱਚ ਕੰਨੀ ਨਾ ਵਰਤਿਆ ਕਰੋ, ਠੀਕ ਹੈ ਜੀ। ਕੰਨੀ ਦੀ ਖਿੱਚ ਬਹੁਤ ਜ਼ਿਆਦਾ ਉਹ ਕਰਦੀ ਹੈਗੀ। ਆ ਲਓ ਜੀ, ਹੁਣ ਇਹਨਾਂ ਦਾ ਨਾਪ ਤੁਹਾਨੂੰ ਮੈਂ ਮੈਂਸ਼ਨ ਕਰ ਦਿੱਤਾ ਕੀ ਹੈ, ਠੀਕ ਹੈ। ਤੇ ਆਹ ਆਪਾਂ ਫੋਲਡਿੰਗ ਕਰ ਲਿਆ ਘੇਰਾ, ਘੇਰੇ ਦੀ ਮਾਰਕਿੰਗ ਕਰਦੇ ਆ ਕਿੰਨਾ ਤਿਆਰ ਹੈ। ਇਹਨਾਂ ਦਾ ਘੇਰਾ ਹੈਗਾ ਜੀ 21 ਤੇ 24 ਦੀ ਕੱਟ ਕਰੀ ਜਾਊਗੀ, 3 ਇੰਚ ਐਕਸਟਰਾ ਮਾਰਜਨ ਰੱਖਦੇ ਹੋਏ। ਆ ਲਓ ਜੀ, ਇਸ ਤਰ੍ਹਾਂ ਤੋਂ 24 ਦੀ ਕਟਿੰਗ ਕਰ ਲਓ। ਆ ਲਓ ਜੀ, 24 ਤਿਆਰ ਆ ਇੱਥੇ।
ਠੀਕ ਹੈ ਜੀ, ਇਸ ਤਰ੍ਹਾਂ ਮਾਰਕਿੰਗ ਕਰ ਲਿਓ, ਡਾਰਕ ਕਰ ਲਿਆ ਕਰੋ ਜੀ ਥੋੜ੍ਹਾ ਜਿਹਾ। ਇੱਕ ਆ ਜੋ ਮਾਰਕਿੰਗ ਕਰਦੇ ਹੁੰਦੇ, ਤਿੰਨ ਚਾਰ ਥਾਂ ਤੇ ਮਾਰਕਿੰਗ ਕਰਿਆ ਕਰੋ, ਫਿਰ ਕਟਿੰਗ ਕਰਿਆ ਕਰੋ ਇਹਦੀ। ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਓਕੇ ਆ। ਹੁਣ ਆਪਾਂ ਇਹਦਾ ਕਟਿੰਗ ਕਰਦੇ ਹਾਂ। ਤੇ 1 ਇੰਚ ਬੈਕ ਦਾ ਪੱਲਾ ਆਪਾਂ ਵੱਧ ਰੱਖਾਂਗੇ ਜੀ, ਉਹ ਤੁਹਾਨੂੰ ਪਤਾ ਹੀ ਹੈ, ਹਰੇਕ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦੀ ਹੁੰਦੀ ਆ। ਜੋ 17, 18, 19 ਤੱਕ ਦਾ ਨਾਪ ਆ, ਉਹਦੇ ਵਿੱਚ ਮੈਂ ਲਗਭਗ ਨਹੀਂ ਵੀ ਰੱਖਦੇ, ਕਈ ਵਾਰ ਰੱਖ ਵੀ ਦਿੰਦੇ ਆ। ਠੀਕ ਹੈ ਜੀ, ਤੇ ਜਿਹੜੇ ਇਸ ਤੋਂ ਵੱਧ ਦੇ ਨਾਪ ਆ, ਉਹਦੇ ਵਿੱਚ ਆਪਾਂ 1 ਇੰਚ ਦਾ ਬੈਕ ਦਾ ਪੱਲਾ ਵੱਡਾ ਹੀ ਰੱਖਦੇ ਆ। ਠੀਕ ਹੈ ਜੀ, ਆ ਲਓ ਜੀ, ਓਕੇ, ਇਹਦੀ ਕਟਿੰਗ ਕਰ ਲੈਂਦੇ ਆ ਜੀ ਆਪਾਂ ਇਸ ਤਰ੍ਹਾਂ। ਠੀਕ ਹੈ ਜੀ, ਹੋ ਗਈ। ਹੁਣ ਇਹਨਾਂ ਦਾ ਘੇਰ ਉਤਾਰ ਲਓ ਇਸ ਤਰ੍ਹਾਂ। ਓਕੇ ਜੀ, ਠੀਕ ਹੈ। ਹੁਣ ਉਹ ਆਪਾਂ 1 ਇੰਚ ਮਾਰਜਨ ਵੱਡਾ ਰੱਖਣਾ ਕਰਕੇ ਇਧਰੋਂ ਕਟਿੰਗ ਕਰ ਦਿਓ। ਧਿਆਨ ਨਾਲ ਜੀ, ਬੈਕ ਵਾਲਾ ਪੱਲਾ ਨਾ ਕੱਟ, ਨੀਚੋਂ ਆਪਣਾ ਪੱਲਾ ਨਾ ਕੱਟਿਆ ਜਾਵੇ ਇਸ ਤਰ੍ਹਾਂ। ਫਿਰ ਇਹਨਾਂ ਨੂੰ ਅਲੱਗ-ਅਲੱਗ ਵਿਛਾ ਕੇ ਉਸੇ ਤਰ੍ਹਾਂ ਬਸ ਮਾਰਕਿੰਗ ਕਰ ਦੇਣੀ ਔਰ ਕਟਿੰਗ ਕਰ ਦੇਣੀ ਹੈ। ਠੀਕ ਹੈ ਜੀ, ਆ ਇਹਨਾਂ ਦਾ ਉਲਟ ਸਾਈਡ ਆ, ਇਹਨਾਂ ਦੀ ਸਿੱਧੀ ਸਾਈਡ ਆ। ਠੀਕ ਹੈ ਜੀ, ਇਸ ਤਰ੍ਹਾਂ ਚੱਕੋਗੇ, ਫੋਲਡਿੰਗ ਕਰੋਗੇ, ਫੋਲਡਿੰਗ ਕਰਕੇ ਵਿਛਾਓਗੇ, ਚੰਗੀ ਤਰ੍ਹਾਂ ਵਿਛਾਓਗੇ ਕਹੋਗੇ, ਰੱਖੋਗੇ ਕਹੋਗੇ ਨਾ, ਜਿਵੇਂ ਵੀ ਇਸ ਤਰ੍ਹਾਂ। ਫਲਾਵਰਸ ਦਾ ਕੋਈ ਚੱਕਰ ਨਹੀਂ, ਮੈਂ ਉਹ ਦੇਖ ਲਈ ਚੀਜ਼। ਠੀਕ ਹੈ ਜੀ, ਦੋਨਾਂ ਗਿੱਲ ਇੱਕ ਸਾਰ ਜਾ ਰਹੀਆਂ, ਕੋਈ ਉਲਟ ਸਿੱਧਾ ਨਹੀਂ ਗਾ। ਇਸ ਤਰ੍ਹਾਂ ਵਿਛਾ ਲਿਓ, ਵਲ ਵਗੈਰਾ ਕੱਢ ਲਿਓ ਜੀ, ਜੋ ਵਲ ਲੱਗਦਾ ਮਾੜਾ ਮੋਟਾ ਉਹਨੂੰ ਨਾ ਚੰਗੀ ਤਰ੍ਹਾਂ ਬਹਾ ਲਿਆ ਕਰੋ, ਨਹੀਂ ਫਿਰ ਉਹ ਫਿਟਿੰਗ ਨਹੀਂ ਸੈੱਟ ਬਹਿੰਦੀ। ਠੀਕ ਹੈ ਜੀ, ਇਸੇ ਤਰ੍ਹਾਂ ਆ ਲਓ ਜੀ, ਓਕੇ ਹੋ ਗਿਆ ਜੀ। ਇਹ ਬੈਕ ਦਾ ਪੱਲਾ, ਉਹ ਆਪਣੇ ਫਰੰਟ ਦਾ ਪੱਲਾ ਹੋ ਗਿਆ। ਠੀਕ ਹੈ ਜੀ, ਇਸੇ ਤਰ੍ਹਾਂ ਉੱਪਰ ਵਿਛਾਣਾ ਜੀ ਉਹਦੇ ਬੈਕ ਦਾ ਤੇ ਫਰੰਟ ਦਾ। ਆ ਲਓ ਜੀ, ਇਸੇ ਤਰ੍ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਵਿਛਾ ਲਓ ਇਹਨੂੰ ਚੰਗੀ ਤਰ੍ਹਾਂ। ਜੋ ਵਾਧ ਘਾਟ ਹੁੰਦੀ ਆ ਮਾੜੀ ਮੋਟੀ, ਕੱਪੜਾ ਛਾਂਟੀ ਹੋ ਜਾਂਦਾ ਜੀ, ਫਿਰ ਵਿਛੇ ਤੋਂ ਬਾਅਦ ਆਪਾਂ ਨੂੰ ਪਤਾ ਲੱਗ ਜਾਂਦਾ। ਆ ਲਓ ਜੀ, ਹੁਣ ਇਹਨਾਂ ਦਾ ਭੈਣ ਦੇ ਜੋ ਤੀਰਾ ਹੈਗਾ ਇਸ ਦੇ, ਉਹ 13 ਇੰਚ ਆ। ਇਹ ਆਪਣੇ ਪੁਰਾਣੇ ਕਸਟਮਰ ਆ, ਠੀਕ ਹੈ ਜੀ। 13 ਇੰਚ ਤੀਰਾ। ਐਂਚੀ ਟੇਪ ਆਪਾਂ ਦੂਸਰੀ ਸਾਈਡ ਕਰ ਲਈਏ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਦਿਖ ਸਕੇ। ਆ ਲਓ ਜੀ, 13 ਇੰਚ ਆ, 6.5 ਤੇ ਮਾਰਕਿੰਗ ਹੋਊਗੀ ਇਹਦੀ। 6 6 12, 6.5 13। ਮੋਢਾ ਹੈਗਾ ਜੀ 7 ਇੰਚ ਤੇ ਪਾਵਾਂਗੇ ਆਪਾਂ, 7.5 ਪਾ ਲਓ, 7.25 ਤੇ ਪਾ ਲਓ। ਤੇ ਇੱਥੋਂ ਜਿਹੜੀ ਕੱਟ ਆ ਉਹ 6 ਇੰਚ ਦੀ ਹੋਊਗੀ, ਉੱਪਰੋਂ 6, 6.5 ਤੇ 6 ਬਾਕਸ ਬਣਾ ਲੈਣਾ ਇਸ ਤਰ੍ਹਾਂ ਜੀ। ਓਕੇ ਹੋ ਗਿਆ ਜੀ। ਹੁਣ ਇਹਨਾਂ ਦੇ ਆਪਾਂ ਕਾਟ ਪਾਉਣੀ ਆ, ਉਹ ਜਿਹੜੀ ਕਾਟ ਪਊਗੀ ਉਹ ਇਹਨਾਂ ਦੇ ਪੈਣੀ ਆ ਜੀ 1.5 ਇੰਚ ਦੀ, ਠੀਕ ਹੈ ਜੀ। ਇੱਥੋਂ 1.5 ਇੰਚ ਦੀ ਕਾਟ ਪਊਗੀ, ਆਹ ਵਾਲੀ। ਬੈਕ ਦੀ ਪਊਗੀ 2.5 ਦੀ, 2.25 ਦੀ ਪਾ ਲਓ, ਇਹ ਬੈਕ ਦੀ ਹੈ, ਠੀਕ ਹੈ ਜੀ। ਹੁਣ ਜੋ ਗਲੇ ਦੀ ਇੱਥੋਂ 2.5 ਇੰਚ ਤੇ 5 ਇੰਚ ਤਿਆਰ ਆ, ਤਾਂ ਆਪਾਂ 2.25 ਤੇ ਮਾਰਕਿੰਗ ਕਰਿਆ ਕਰੋ, ਸਿਲਾਈ ਦੇ ਕੇ 2.5 ਇੰਚ ਤਿਆਰ ਰਹਿ ਜਾਂਦਾ ਗਾ, ਠੀਕ ਹੈ ਜੀ। ਇਸ ਤਰ੍ਹਾਂ 2.5 ਇੰਚ ਤੇ ਤਿਆਰ ਰਹਿ ਜਾਂਦਾ, ਇਸੇ ਤਰ੍ਹਾਂ ਆਪਾਂ ਮਾਰਕਿੰਗ ਕਰ ਲਈ, ਠੀਕ ਹੈ ਜੀ। ਹਾਂਜੀ, ਆਪਾਂ ਮਾਰਕਿੰਗ ਡਨ ਹੋ ਗਈ ਇਹਨਾਂ ਦੀ। ਤੇ ਹੁਣ ਇਹਨਾਂ ਦੀ ਜਿਹੜੀ ਸਪੇਸ ਸਿਲਾਈ ਆ 12.5 ਤੇ ਭੈਣ ਦੇ ਤਿਆਰ, ਆਪਾਂ 13.5 ਤੇ ਮਾਰਕਿੰਗ ਕਰ ਲੈਂਦੇ ਆ, ਠੀਕ ਹੈ ਜੀ। 13.5। ਤੇ ਹਿੱਪ ਇਹਨਾਂ ਦੀ ਹੈਗੀ ਆ ਜੀ 21 ਇੰਚ ਆ ਹਿੱਪ, ਤੇ ਕਮਰ 17.5। 21 ਦਾ ਅੱਧ ਹੋਊ ਜੀ 10.5, ਠੀਕ ਹੈ, 10.5। ਇੱਥੇ ਕੋਈ ਵੀ ਮਾਰਜਨ 1 ਇੰਚ ਦਾ ਨਹੀਂ ਰੱਖਣਾ ਹੁੰਦਾ ਜੀ, ਠੀਕ ਹੈ। ਕਮਰ ਦੇ ਵਿੱਚ ਤੇ ਹਿੱਪ ਦੇ ਵਿੱਚ, ਸੌਰੀ, ਕਮਰ ਦੇ ਵਿੱਚ ਤੇ ਛਾਤੀ ਦੇ ਵਿੱਚ ਅੱਧਾ ਅੱਧਾ ਇੰਚ ਦੀ ਮਾਰਜਨ ਰੱਖੀ ਜਾਂਦੀ ਹੈ, ਹਿੱਪ ਦੇ ਵਿੱਚ ਕੋਈ ਵੀ ਮਾਰਜਨ ਨਹੀਂ ਹੈ, ਠੀਕ ਹੈ ਜੀ। ਤੇ ਹੁਣ ਇਹਨਾਂ ਦੀ ਹੈਗੀ ਆ ਛਾਤੀ 19 ਇੰਚ ਤਿਆਰ ਆ, 9.5, ਅੱਧਾ ਇੰਚ ਆਪਾਂ ਮਾਰਜਨ ਰੱਖਾਂਗੇ, 10 ਤੇ ਆਊਗਾ।
ਠੀਕ ਹੈ ਜੀ। ਤੇ ਜਿਹੜੀ ਆ ਕਮਰ ਦੀ ਆਪਾਂ ਨਿਕਲਣੀ ਉਹ ਤੁਹਾਨੂੰ ਮੈਂ ਦੱਸਦੀ ਹਾਂ ਇੱਥੋਂ, ਪਤਾ ਹੀ ਆ ਤੁਹਾਨੂੰ, 11.5, 11.5 ਪਲੇਟ ਕਪਾਉਂਦੇ ਆਪਾਂ ਇਹ, ਤੇ 3.5, 3.5 ਤੇ ਲੰਬਾਈ 6। ਹੁਣ ਇੱਕ ਹੋਰ ਚੀਜ਼ ਆ ਜੀ, ਹਨਾ, ਜਿਹੜੇ ਇਹਨਾਂ ਦੇ ਦੇਖੋ ਆ ਸਪੇਸ ਸਿਲਾਈ ਆ 13 ਇੰਚ ਹੀ ਤਿਆਰ ਆ ਗਈ, ਤੇ ਸਪੇਸ ਸਿਲਾਈ 13 ਇੰਚ ਤਿਆਰ ਆ। ਇੱਧਰ ਕਮਰ ਆ ਜਿਹੜੇ ਪਲੇਟ ਆ ਗਏ ਉਹ 11.5 ਤੇ ਉਹੀ 10.5 ਤੇ ਤਿਆਰ ਆ। ਤਾਂ ਹੁਣ ਜਿਹੜੀ ਤੁਸੀਂ ਇੱਥੇ ਕਮਰ ਦੀ ਸਪੇਸ ਲਾਓਗੇ ਨਾ, ਕਮਰ ਦੀ ਜਿਹੜੀ ਸਪੇਸ ਲੈਣੀ ਆ, ਉਹ ਤੁਸੀਂ ਇਹੋ ਜਿਹੇ ਸੂਟਾਂ ਦੇ ਜਿਨ੍ਹਾਂ ਦੇ ਸਪੇਸ ਸਿਲਾਈ ਵੀ ਘੱਟ ਆ, ਜੇ ਸਪੇਸ ਸਿਲਾਈ ਮਤਲਬ ਕਸ ਤੋਂ ਲੈ ਕੇ ਹਿੱਪ ਤੱਕ ਦੀ ਜੋ ਫਿਟਿੰਗ ਦੀ ਸੀਨ ਹੁੰਦੀ ਉਹ ਘੱਟ ਹੁੰਦੀ ਆ, 13, 12, 13 ਹੁੰਦੀ ਆ ਉਹਨਾਂ 'ਚ। ਉਹ 'ਚ ਤੁਸੀਂ ਪਤਾ ਕੀ ਕਰਿਆ ਕਰੋ, ਇੱਥੋਂ 12.5 ਤੇ 11.5 ਤੇ ਮਾਰਕਿੰਗ ਕਰ ਲਿਆ ਕਰੋ, 11.5 ਤੇ 12 ਤੇ, 12 ਤੇ ਮਾਰਕਿੰਗ ਕਰ ਲਿਆ ਕਰੋ। 12 ਤੇ ਮਾਰਕਿੰਗ ਕਰਕੇ ਕਮਰ ਦੀ ਫਿਟਿੰਗ ਦਾ ਉਹ ਨਿਕਲਦਾ ਗਾ, ਠੀਕ ਹੈ ਜੀ। ਕਮਰ ਦੀ ਫਿਟਿੰਗ ਨਿਕਲ ਆਉਂਦੀ ਆ। ਹੁਣ ਇਹਨਾਂ ਦੀ ਹੈਗੀ 17 ਇੰਚ ਤਿਆਰ ਆ ਭੈਣ ਦੇ, 8 8 16, 8.5, 17 ਤੇ 9 ਤੇ ਮਾਰਕਿੰਗ ਕਰਾਂਗੇ। ਅੱਧਾ ਇੰਚ ਆਪਾਂ ਮਾਰਜਨ ਰੱਖਣਾ ਉਹ ਚੀਜ਼ ਦਾ, ਪਲੇਟਾਂ ਦਾ, ਠੀਕ ਹੈ ਜੀ। ਉਹ ਤੁਹਾਨੂੰ ਪਤਾ ਹੀ ਆ, ਪਲੇਟਾਂ ਦਾ ਮਾਰਜਨ ਰੱਖਦੇ ਹੁੰਦੇ ਆਪਾਂ। ਹੁਣ ਤੁਸੀਂ ਇਹ ਕਹੋਗੇ ਵੀ ਤੁਸੀਂ ਕਹਿੰਦੇ ਸੀ ਵੀ ਆਹ ਪਲੇਟ ਦਾ ਹਾਫ ਲੈਣਾ, ਹਨਾ ਵੀਰੇ, ਇਹ ਪਲੇਟ ਦਾ ਆਪਾਂ ਹਾਫ ਤਾਂ ਲੈ ਲਾਂਗੇ। ਆ ਦੇਖੋ ਤੁਸੀਂ ਜਿਹੜੀ ਇਹਨਾਂ ਦੀ ਸਪੇਸ ਸਿਲਾਈ ਆ ਗਈ ਉਹ ਘੱਟ ਆ, ਜਿਵੇਂ ਜਿਵੇਂ ਕਸਟਮਰ ਆਉਂਦਾ ਉਵੇਂ ਉਵੇਂ ਆਪਾਂ ਨੂੰ ਤੁਹਾਨੂੰ ਦੱਸੀ ਜਾਂਦੇ ਆ, ਠੀਕ ਹੈ ਜੀ। ਆਹ ਜਿਹੜੀ ਸਿਲਾਈ ਹੈ ਘੱਟ ਆ, ਤੇ ਹੁਣ ਜੇ ਆਪਾਂ ਆਹ ਹਿਸਾਬ ਨਾਲ ਦੇਖੋ, ਪਲੇਟ ਦੇ ਹਿਸਾਬ ਨਾਲ ਜੇ ਆਪਾਂ 6 ਇੰਚ ਆਪਾਂ 3 ਇੰਚ ਤੇ ਇੱਥੇ ਲੈਣਾ, 3 ਇੰਚ ਤੇ ਆਪਾਂ ਇੱਥੇ ਲਵਾਂਗੇ। ਆਹ ਦੇਖੋ ਇੱਥੇ ਆਉਂਦਾ ਹਨਾ, ਫਿਰ ਤਾਂ ਇੱਥੇ ਆ ਗਿਆ 3 ਇੰਚ ਤੇ। ਤੇ ਤੁਸੀਂ ਆਪੇ ਦੇਖੋ ਵੀ ਕਮਰ ਦੀ ਫਿਰ ਇਹ ਕਿਵੇਂ ਸੈੱਟ ਨਹੀਂ ਨਾ ਬੈਠੂਗੀ, ਇੱਥੇ ਜਾ ਵੜੀ ਜਦੋਂ ਕਮਰ ਦੀ ਮਾਰਕਿੰਗ ਆ ਜਿਹੜੀ, ਤੇ ਇੱਥੇ ਆ ਗਈ ਹਿੱਪ ਦੀ, ਤੇ ਉਹ ਸੈੱਟ ਕਿਵੇਂ ਬੈਠੂਗੀ, ਉਹ ਸਹੀ ਨਹੀਂ ਰਹਿਣੀਗੀ। ਇਸ ਕਰਕੇ ਜੇ ਇਦਾਂ ਦੇ ਸੂਟ ਹੁੰਦੇ ਆ ਜਿਨ੍ਹਾਂ ਦੀ ਸਪੇਸ ਸਿਲਾਈ ਘੱਟ ਹੁੰਦੀ ਆ, ਉਹਨਾਂ ਦਾ ਮਾਰਜਨ ਇੱਥੋਂ ਲੈ ਲਿਆ ਕਰੋ 12 ਇੰਚ ਤੇ। ਜੇ ਆਹ ਸਪੇਸ ਸਿਲਾਈ ਜ਼ਿਆਦਾ ਆ ਗਈ, ਜ਼ਿਆਦਾ ਲੈਂਥ ਭਾਰੀ ਆ ਹਨਾ, ਫੇਰ ਤੁਸੀਂ ਇੱਥੋਂ ਲੈ ਲਿਆ ਕਰੋ 14 ਇੰਚ ਤੇ। ਫੇਰ ਵੀ ਇਹਦਾ ਸਪੇਸ ਦਾ ਸੰਨ ਨਹੀਂ ਲੈਣਾ, ਜੋ ਕਹਾਂਗੀ ਨਾ ਪਲੇਟਾਂ ਦੀ ਮਾਰਕਿੰਗ ਆ, ਫੇਰ ਵੀ ਇਹਨਾਂ ਦਾ ਅੱਧ ਨਹੀਂ ਲੈਣਾ, ਠੀਕ ਹੈ ਜੀ। ਜੇ ਜ਼ਿਆਦਾ ਭਾਰੇ ਆ ਤੇ ਜੇ ਆਹ ਸਿਲਾਈ ਘੱਟ ਆ, ਫਿਰ ਇਹਦਾ ਅੱਧ ਨਹੀਂ ਲਿਆ ਜਾਣਾਗਾ, ਇਹਦਾ ਅੱਧ ਲਿਆ ਜਾਂਦਾ ਗਾ। ਜੇ ਇੱਥੋਂ ਛਾਤੀ ਤੋਂ ਵੀ ਘੱਟ ਆ, ਇਹਦਾ ਅੱਧ ਜਿਹੜਾ ਲਿਆ ਜਾਂਦਾ ਵੀ ਯਾਨੀ ਕਿ 19 ਕੁ ਇੰਚ ਤੇ ਉੱਪਰੋਂ ਤਾਂ ਠੀਕ ਹੈ, ਜਿਹੜੀ ਇਹਨਾਂ ਦੀ ਹਾਈਟ ਆ ਉਹ ਘੱਟ ਆ, ਤੇ ਉਹਦੇ ਕਾਰਨ ਇਹ ਨਹੀਂ ਲਿਆ ਜਾਊਗਾ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ ਹੈਗਾ, ਇੱਥੋਂ ਲਿਓ ਮਾਰਕਿੰਗ ਕਰ ਲਿਓ, ਪਲੇਟ ਕਰ ਲਿਓ ਮਾਰਕਿੰਗ, ਇੱਥੇ 2.25, 2.5 ਦੀ ਆ ਗਈ ਪਲੇਟ, ਇੱਥੋਂ ਕਰ ਲਿਓ 2.25, ਠੀਕ ਹੈ। ਹੁਣ ਆਹ ਜਿਹੜਾ ਸਪੇਸ ਲੈਣੀ ਹੈਗੀ ਉਹ ਆਪਾਂ ਇੱਥੋਂ ਲੈਣੀ ਆ, 5.5 ਆ, 6 ਤੇ ਲੈਣੀ ਆ, 6, ਠੀਕ ਹੈ ਜੀ। ਇਸ ਤਰ੍ਹਾਂ ਮਾਰਕਿੰਗ ਕਰ ਲੈਣੀ।
ਆਹ ਵਾਲੀ ਪਲੇਟ ਆ ਗਈ ਟੇਢੇ, ਆਹ ਦੂਸਰੀ ਪਲੇਟ ਆ ਗਈ। ਇੱਥੋਂ ਹੈਗੇ 6.5 ਤੇ ਲੈਣਾ ਆਪਾਂ, ਇਹਦਾ ਨਾਪ ਲਿਆ ਕਰੋ, ਉਹ ਪਿਛਲੇ ਪੱਲੇ ਦਾ ਨਾ ਲੈ ਲਿਓ, ਫਿਰ ਤੁਹਾਡੇ ਪਲੇਟ ਨਹੀਂ ਸਹੀ ਪੈਣਗੇ। ਓਕੇ ਹੋ ਗਿਆ। ਹੁਣ ਪਲੇਟਾਂ ਦੀ ਮਾਰਕਿੰਗ ਉਸੇ ਤਰ੍ਹਾਂ ਬਸ ਕਟਿੰਗ ਕਰ ਦਿਓ ਜੀ ਇਹਨੂੰ ਇਸ ਤਰ੍ਹਾਂ, ਫੇਰ ਨਾਪ ਲਓ ਕੇਰਾਂ 13.5 ਤੇ ਓਕੇ ਆ ਜੀ। ਠੀਕ ਹੈ, ਹੁਣ ਆਪਾਂ ਕਟਿੰਗ ਕਰਦੇ ਹਾਂ, ਤੁਹਾਡੇ ਸਾਹਮਣੇ ਹੀ ਆ, ਦੇਖ ਲਿਓ ਇਸ ਤਰ੍ਹਾਂ। ਆਹ ਲਓ ਜੀ, ਬੈਕ ਤੇ ਫਰੰਟ ਦਾ ਪੱਲਾ ਇਕੱਠੇ ਕੱਟਣੇ ਆ, ਫਿਰ ਫਰੰਟ ਦਾ ਪੱਲਾ ਚੱਕੋਗੇ, ਉਹਦੀ ਕਾਟ ਪਾਉਂਗੇ। ਇੱਥੇ ਕੱਟ ਲਗਾ ਦਿਓ, ਤੁਹਾਨੂੰ ਗਲੇ ਵੇਲੇ ਈਜੀ ਰਹੂਗਾ। ਇਸ ਤਰ੍ਹਾਂ ਪੱਲਾ ਉਠਾ ਲਿਓ, ਪੱਲਾ ਉਠਾ ਕੇ ਫਰੰਟ ਦੀ ਕਾਟ ਪਾ ਦਿਓ, ਇਸ ਤਰ੍ਹਾਂ ਪਾਇਓ। ਇਸ ਤਰ੍ਹਾਂ ਪਾ ਲਿਓ। ਠੀਕ ਹੈ ਜੀ, ਆਹ ਲਓ ਜੀ, ਓਕੇ ਹੋ ਗਿਆ ਜੀ। ਫਰੰਟ ਦੀ ਕਾਟ ਹੋ ਗਈ, ਉਹ ਆਪਣੀ ਬੈਕ ਦੀ ਕਾਟ ਪਈ ਆ। ਠੀਕ ਹੈ ਜੀ, ਇਸੇ ਤਰ੍ਹਾਂ ਕਟਿੰਗ ਕਰ ਲਿਆ ਕਰੋ। ਕਿਤੋਂ ਕਿਤੋਂ ਵੀ ਨਾ ਸਮਝ ਆਵੇ ਭੈਣੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਪੁੱਛ ਸਕਦੇ ਆ, ਆਪਾਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਆਉਣ ਵਾਲੀ ਵੀਡੀਓ ਵਿੱਚ ਦਿੰਦੇ ਹਾਂ। ਉਸੇ ਤਰ੍ਹਾਂ ਹੀ ਮਾਰਕਿੰਗ ਦੂਸਰੇ ਪਾਸੇ ਪਹੁੰਚ ਦੀ ਕਰਨੀ। ਆਪਾਂ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਦੇ ਚੁੱਕੇ ਹਾਂ ਵੀ ਕਿਸੇ ਤਰ੍ਹਾਂ ਮਾਰਕਿੰਗ ਉਹ ਕਰਨੀ, ਬਸ ਕੱਟ ਲਗਾ ਲਓ। ਠੀਕ ਹੈ ਜੀ, ਤੇ ਫਿਰ ਤੁਹਾਨੂੰ ਮਾਰਕਿੰਗ ਦੱਸੀ ਹੋਈ ਹੈ, ਉਸੇ ਤਰ੍ਹਾਂ ਕਰ ਲਿਓ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਆਪਣਾ। ਆਪਾਂ ਇਸੇ ਤਰ੍ਹਾਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿੰਦੇ ਰਹਿੰਦੇ ਹਾਂ। ਧੰਨਵਾਦ ਜੀ।